ਦੋਸਤੋ, ਹਰ ਕੋਈ ਇਹ ਜਾਣਦਾ ਆ ਕਿ ਕਣ ਕਣ ਦੇ ਵਿੱਚ ਭਗਵਾਨ ਹੈ। ਕੀ ਅਸੀਂ ਸੱਚਮੁੱਚ ਉਹਨੂੰ ਮਹਿਸੂਸ ਕੀਤਾ ਕਿ ਕੀ ਹੈ ਉਹ? ਅਗਰ ਉਹ ਸਾਨੂੰ ਪਤਾ ਲੱਗ ਜਾਏ ਸੱਚਮੁੱਚ ਕੀ ਹੈ, ਤੇ ਫਿਰ ਪ੍ਰੋਬਲਮ ਕੀ ਹੈ? ਪ੍ਰੋਬਲਮ ਕੀ ਹੈ? ਇੱਕ ਬੰਦਾ ਆਪਣੇ ਘਰ ਦੇ ਵਿੱਚ ਜਦੋਂ ਅੰਦਰ ਵੜਨ ਲੱਗਿਆ ਤੇ ਉਸ ਨੂੰ ਪਤਾ ਲੱਗਿਆ ਉਸ ਦੀ ਕੀ ਜਾਣੀ ਚਾਬੀ ਗੁਆਚ ਗਈ, ਤੇ ਉਹ ਬੜਾ ਪਰੇਸ਼ਾਨ ਹੋਇਆ। ਥੱਕ ਹਾਰ ਕੇ ਜਿਸ ਵੇਲੇ ਉਹਨੇ ਦੇਖਿਆ ਹੁਣ ਮੈਂ ਕੀ ਕਰਾਂ, ਉਹਨੇ ਸੋਚਿਆ ਚਲੋ ਦਰਵਾਜ਼ਾ ਭੰਨਦੇ ਹਾਂ, ਹੋਰ ਇਹੀ ਰਾਸਤਾ ਬਚਿਆ। ਤੇ ਜਦੋਂ ਉਹਨੇ ਹੈਂਡਲ ਨੂੰ ਹੱਥ ਲਾਇਆ, ਦਰਵਾਜ਼ਾ ਖੋਲ੍ਹਿਆ, ਉਹ ਦਰਵਾਜ਼ਾ ਖੁੱਲ੍ਹ ਗਿਆ। ਉਹ ਲੌਕ ਹੈ ਹੀ ਨਹੀਂ ਸੀ। ਕਿਤੇ ਇਸ ਤਰ੍ਹਾਂ ਤਾਂ ਨਹੀਂ ਕਿ ਜਿਸ ਨੂੰ ਅਸੀਂ ਲੱਭ ਰਹੇ ਹਾਂ ਉਹਨੇ ਸਾਨੂੰ ਆਲਰੇਡੀ ਲੱਭਿਆ ਹੀ ਹੋਇਆ ਹੋਵੇ, ਹੋਇਆ ਹੋਵੇ ਕਿ ਲੱਭਿਆ ਹੀ ਹੋਇਆ ਹੈ। ਇੱਕ ਬੰਦਾ ਹੋਇਆ ਹਰਨਾਕਸ਼, ਦੁਸ਼ਟ ਸੀਗਾ। ਉਹਨੇ ਸ਼ਿਵਜੀ ਭਗਵਾਨ ਤੋਂ ਵਰ ਲਿਆ ਕਿ ਨਾ ਮੈਂ ਅੰਦਰ ਮਰਾਂ, ਨਾ ਮੈਂ ਬਾਹਰ ਮਰਾਂ, ਨਾ ਮੈਂ ਜਲ 'ਚ ਮਰਾਂ, ਨਾ ਮੈਂ ਥਲ 'ਚ ਮਰਾਂ, ਨਾ ਮੈਂ ਦਿਨੇ ਮਰਾਂ, ਨਾ ਮੈਂ ਰਾਤ ਮਰਾਂ, ਨਾ ਮੈਂ ਜਾਨਵਰ ਤੋਂ ਮਰਾਂ, ਨਾ ਮੈਂ ਇਨਸਾਨ ਤੋਂ ਮਰਾਂ, ਨਾ ਮੈਂ ਆਸਤਰ ਨਾਲ ਮਰਾਂ, ਨਾ ਮੈਂ ਸ਼ਾਸਤਰ ਦੇ ਨਾਲ ਮਰਾਂ। ਉਹ ਤਥਾਸਤੂ ਉਹਨੂੰ ਇਹ ਮਿਲ ਗਿਆ ਵਰਦਾਨ। ਤੇ ਉਸ ਤੋਂ ਬਾਅਦ ਉਹਨੇ ਦੁਨੀਆ ਭਰ ਦੇ ਵਿੱਚ ਜੁਰਮ ਕਰਨੇ ਸ਼ੁਰੂ ਕਰ ਦਿੱਤੇ। ਤੇ ਇੱਕ ਦਿਨ ਫਿਰ ਉਹਦੇ ਜੁਰਮ ਤੋਂ ਤੰਗ ਆ ਕੇ ਕਹਿੰਦੇ ਪਰਮਾਤਮਾ ਪ੍ਰਗਟ ਹੋਇਆ। ਉਹ ਸ਼ਾਮ ਦਾ ਵੇਲਾ ਸੀ ਤੇ ਉਹ ਜਿਹੜਾ ਪ੍ਰਮਾਤਮਾ ਜਿਸ ਰੂਪ 'ਚ ਪ੍ਰਗਟ ਹੋਇਆ ਉਹਨੂੰ ਨਰਸਿਮਹਾ ਕਹਿੰਦੇ ਆ। ਉਹਦਾ ਉੱਪਰਲਾ ਸਰੀਰ ਦਾ ਹਿੱਸਾ ਸੀ ਜਿਹੜਾ ਉਹ ਸ਼ੇਰ ਦਾ ਸੀ ਤੇ ਥੱਲੇ ਉਹ ਬੰਦਾ ਸੀਗਾ। ਨਾ ਹੁਣ ਇਨਸਾਨ ਸੀ ਤੇ ਨਾ ਜਾਨਵਰ ਸੀ। ਤੇ ਉਹਨੇ ਉਹਨੂੰ ਫੜਿਆ, ਹਰਨਾਕਸ਼ ਨੂੰ ਆਪਣੇ ਪੱਟਾਂ ਦੇ ਉੱਤੇ ਰੱਖ ਲਿਆ। ਤੇ ਨਾ ਉਹ ਅਸਮਾਨ 'ਚ ਸੀ, ਨਾ ਉਹ ਹੁਣ ਧਰਤੀ ਤੇ ਸੀ, ਤੇ ਨਾ ਉਹ ਜਦੋਂ ਨੇਂਦਰਾ ਨਾ ਪਾੜਿਆ ਤੇ ਨਾ ਉਹ ਆਸਤਰ ਸੀ ਨਾ ਸ਼ਾਸਤਰ ਸੀ। ਸਭ ਓਪੋਜੀਸ਼ਨ ਜਦੋਂ ਇਕੱਠੀਆਂ ਹੋਈਆਂ, ਉਹ ਮੂਵਮੈਂਟ ਜਿਹੜੀ ਸੀ ਉਸ ਵਕਤ ਉਹਦੇ ਪ੍ਰਾਣ ਗਏ। ਦੋਸਤੋ, ਸਾਡੇ ਨਾਲ ਇਹੀ ਹੋਣਾ ਆ, ਜਦੋਂ ਸਭ ਓਪੋਜੀਸ਼ਨ ਇਕੱਠੀਆਂ ਜਿੱਥੇ ਹੋਣੀਆਂ ਉੱਥੇ ਹੀ ਪਰਮਾਤਮਾ ਕੱਟਣਾ ਆ। ਉਹ ਬੰਦਾ ਬੜਾ ਸ਼ੈਤਾਨ ਸੀਗਾ, ਉਹਨੂੰ ਪਤਾ ਸੀਗਾ ਕਿ ਓਪੋਜੀਸ਼ਨ ਜਿਹੜੀ ਕੋਈ ਸ਼ਕਤੀ ਜੇ ਨੈਗੇਟਿਵ ਹੈ ਤਾਂ ਪੋਜ਼ਿਟਿਵ ਹੈ, ਤਾਂ ਫਿਰ ਨਾ ਪਰਮਾਤਮਾ ਨੈਗੇਟਿਵ ਹੈ ਤੇ ਨਾ ਪਰਮਾਤਮਾ ਪੋਜ਼ਿਟਿਵ ਹੈ, ਨਾ ਉਹ ਦੁੱਖ ਹੈ ਤੇ ਨਾ ਉਹ ਸੁੱਖ ਹੈ। ਉਸ ਬੰਦੇ ਨੇ ਉਹ ਘੜੀ ਮੰਗੀ ਸੀ ਕਿ ਜਿੱਥੇ ਫਿਰ ਤੂੰ ਆਵੇਂ ਉੱਥੇ ਉਹ ਆਂਦਾ ਪਰਮਾਤਮਾ, ਜਦੋਂ ਤੁਸੀਂ ਨਾ ਇੱਧਰ ਆ ਨਾ ਉੱਧਰ। ਜਿਸ ਤਰ੍ਹਾਂ ਪੀਂਘ ਨਹੀਂ ਚੜ੍ਹਦੀ ਹੈ ਤਾਂ ਉੱਪਰ ਇੱਕ ਟਾਈਮ ਜਦੋਂ ਪਿੱਛੇ ਆਉਣ ਲੱਗਦੀ, ਜਿਹੜੀ ਉਸ ਮੂਵਮੈਂਟ ਦੇ ਵਿੱਚ ਇੱਕ ਸੈਕਿੰਡ ਉਹ ਰੁਕਦੀ ਹੈ, ਇੱਕ ਸੈਕਿੰਡ ਨਹੀਂ, ਇੱਕ ਸੈਕਿੰਡ ਦਾ ਹਜ਼ਾਰਵਾਂ ਹਿੱਸਾ ਉਹ ਹੈ ਉਹ। ਇਸੇ ਤਰ੍ਹਾਂ ਜਿਹਨੇ ਗੇਅਰਾਂ ਵਾਲੀ ਗੱਡੀ ਚਲਾਈ ਹੈ, ਜਦੋਂ ਉਹ ਗੇਅਰ ਇੱਕ ਗੇਅਰ ਤੋਂ ਦੂਜੇ ਗੇਅਰ 'ਚ ਪਾਉਂਦਾ, ਇਨ ਇਨ ਬਿਟਵੀਨ ਨਿਊਟਰਲ 'ਚੋਂ ਗੱਡੀ ਲੰਘਦੀ ਹੈ, ਉਹ ਹੈ ਉਹ। ਇਸੇ ਤਰ੍ਹਾਂ ਜੇ ਤੁਸੀਂ ਸਵਾਸ ਲੈਂਦੇ ਆ, ਜਦੋਂ ਸਵਾਸ ਥੱਲੇ ਢਿੱਡ 'ਚ ਗਿਆ ਤੇ ਜਦੋਂ ਉੱਪਰ ਆਉਣ ਲੱਗਾ, ਉਹ ਇੱਕ ਪਲ ਜਿਹੜਾ ਕਰੋੜਵਾਂ ਹਿੱਸਾ ਸੈਕਿੰਡ ਦਾ ਉਹ ਹੈ, ਉਹਨੂੰ ਫੜਨਾ ਹੈ। ਤੁਹਾਨੂੰ ਪਤਾ ਲੱਗ ਜਾਏਗਾ ਮੈਂ ਕੀ ਕਹਿਣਾ ਚਾਹੁੰਦਾ। ਧੰਨਵਾਦ।